ਆਹ ਸਾਡੇ ਪਿੰਡ ਵਾਲਾ ਡਾਕਟਰ ਜਿਹਾ ਨਾ ਪਹਿਲਾਂ ਵੀ ਟੀਕੇ ਲਾਉਂਦਾ ਫਿਰਦਾ ਸੀ ਸਿਆਲਾਂ 'ਚ, ਹੁਣ ਗਰਮੀ ਸ਼ੁਰੂ ਹੁੰਦੇ ਸਾਰ ਇਹਨਾਂ ਨੇ ਫੇਰ ਉੱਤਾ ਜਿਹਾ ਚੱਕ ਲਿਆ ਯਾਰ। ਇਹ ਟੀਕੇ ਕਾਹਦੇ ਲਾਉਣ ਆਉਂਦੇ ਨੇ ਪਤੰਦਰ? ਇਹ ਤਾਂ ਸਾਡੀਆਂ ਮੱਝਾਂ ਦਾ ਦੁੱਧ ਘਟਾਉਣ ਲੱਗ ਜਾਂਦੇ ਨੇ। ਅੱਜ ਇਹਨਾਂ ਨਾਲ ਮੈਂ ਗੱਲਬਾਤ ਕਰਦਾ ਵੀ ਤੁਸੀਂ ਆਹ ਟੀਕੇ ਜੇ ਹੁਣ ਕਾਹਦੇ ਲਾਉਣੇ ਹੋ? ਜਾਣਕਾਰੀ ਲੈਣੀ ਆ ਵੀ ਇਹ ਕਾਹਦੇ ਟੀਕੇ ਟੂਕੇ ਲਾਉਣੇ ਹੋ। ਤੇ ਇੱਧਰ ਆ ਬਾਈ ਵੈਕਸੀਨ ਵਾਲਾ ਹੁੱਲ ਲਈ ਖੜਾ ਗਾ ਤੇ ਡਾਕਟਰ ਦਾ ਨਾਂ ਹੈਗਾ ਬੱਬੂ ਤੇ ਨਾਲ ਇੱਕ ਡਾਕਟਰ ਬਾਹਰੋਂ ਆਏ ਹੋਏ ਨੇ, ਇਹ ਲਿਖਣ ਪੜ੍ਹਨ ਦਾ ਕੰਮ ਕਰਦੇ ਨੇ। ਤੇ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਆਹ ਮੈਕ ਲਾ ਲਓ ਪਹਿਲਾਂ ਤਾਂ, ਇਹ ਜੇਬ ਦੇ ਵਿੱਚ ਹੀ ਪਾ ਲਓ, ਕੋਈ ਨਹੀਂ। ਤੇ ਡਾਕਟਰ ਸਾਹਿਬ, ਮੈਨੂੰ ਐਂ ਦੱਸ ਦਿਓ, ਪਹਿਲਾਂ ਤੁਸੀਂ ਸਿਆਲਾਂ ਦੇ ਵਿੱਚ ਜੇ ਵੀ ਟੀਕੇ ਜੇ ਲਾਉਂਦੇ ਫਿਰਦੇ ਸੀ ਗੂੜ੍ਹੇ ਸਿਆਲ ਜਿਹੇ 'ਚ, ਤੇ ਹੁਣ ਤੁਸੀਂ ਆਹ ਗਰਮੀਆਂ 'ਚ ਉੱਤਾ ਜਿਹਾ ਚੱਕ ਲਿਆ, ਇਹ ਕਾਹਦੇ ਟੀਕੇ ਟੂਕੇ ਲਾਉਂਦੇ ਫਿਰਦੇ ਯਾਰ?
ਹਾਂਜੀ ਹਾਂਜੀ।
ਇਹਦੇ ਨਾਲ ਤਾਂ ਸਾਡੀਆਂ ਮੱਝਾਂ ਦੁੱਧ ਘਟ ਜਾਂਦੀਆਂ ਹੁੰਦੀਆਂ ਨੇ।
ਨਹੀਂ ਨਹੀਂ, ਮੱਝਾਂ ਨਹੀਂ ਦੁੱਧ ਘਟਦੀਆਂ ਜੀ। ਜਿਹੜੇ ਪਹਿਲਾਂ ਵੈਕਸੀਨ ਆਈ ਸੀ, ਉਹ ਮੂੰਹ ਖੁਰ ਤੋਂ ਬਚਾਅ ਵਾਸਤੇ ਸੀ।
ਅੱਛਾ ਜੀ।
ਹਾਂਜੀ, ਇਹ ਹੁਣ ਗਲਘੋਟੂ ਦੀ ਵੈਕਸੀਨ ਚੱਲ ਰਹੀ ਹੈ ਜੀ ਆਪਣੇ।
ਅੱਛਾ, ਵੀ ਜਿਹੜੀ ਹੁਣ ਮੱਝਾਂ ਪਿੱਛੇ ਜੇ ਬਾਹਲੀਆਂ ਬਿਮਾਰ ਹੋ ਗਈਆਂ ਸੀ ਪਿਛਲੇ ਮਹੀਨੇ ਡੂਢ ਮਹੀਨੇ 'ਚ ਮੂੰਹ ਖੁਰ ਨਾਲ, ਉਹਦੇ ਟੀਕੇ ਤੁਸੀਂ ਸਿਆਲਾਂ 'ਚ ਲਾਏ ਸੀ?
ਹਾਂਜੀ ਹਾਂਜੀ, ਵੈਕਸੀਨ ਪਹਿਲਾਂ ਹੀ ਆਉਂਦੀ ਹੁੰਦੀ ਹੈ ਜੀ, ਬਿਮਾਰੀ ਤੋਂ ਪਹਿਲਾਂ ਵੈਕਸੀਨ ਆਉਂਦੀ ਹੈ ਜੀ।
ਅੱਛਾ।
ਮੰਨ ਲਓ ਹੁਣ ਗਲਘੋਟੂ ਦੀ ਵੈਕਸੀਨ ਚੱਲ ਰਹੀ ਹੈ ਆਪਣੇ।
ਠੀਕ ਹੈ।
ਹਾਂਜੀ।
ਵੀ ਜਿਹੜੀ ਚੀਜ਼ ਆਉਣ ਤੋਂ ਪਹਿਲਾਂ ਉਹਦਾ ਰੋਕਥਾਮ ਲਈ ਟੀਕੇ ਲਾਏ ਜਾਂਦੇ ਨੇ।
ਰੋਕਥਾਮ ਲਈ ਟੀਕੇ ਲਾਏ ਜਾਂਦੇ।
ਵਿੱਚ ਪਿੰਡਾਂ 'ਚ ਡਾਕਟਰ ਸਾਹਿਬ ਪਤਾ ਕੀ ਕਰਦੇ ਨੇ, ਮੇਰੇ ਵਰਗੇ ਅਨਪੜ੍ਹ ਲੋਕ ਵੀਡੀਓ ਬਣਾਉਣ ਤਾਂ ਲੱਗ ਜਾਣਗੇ, ਅਨਪੜ੍ਹ ਤਾਂ ਉੱਥੇ ਦਿਖਾ ਦੇਣਗੇ, ਜਦੋਂ ਟੀਕੇ ਲਾਉਣ ਜਾਂਦੇ ਹੋ ਤੁਸੀਂ ਗੇਟਾਂ 'ਚ ਮੋੜ ਦਿੰਦੇ ਨੇ।
ਹਾਂਜੀ ਹਾਂਜੀ।
ਕੀ ਕਹਿ ਕੇ ਮੋੜਦੇ ਨੇ, ਉਹ ਦੱਸੋ ਮਾੜਾ ਜਿਹਾ।
ਉਹ ਬਹੁਤ ਲੋਕ ਬਹਾਨੇ ਬਣਾਉਂਦੇ ਵੀ ਸਾਡਾ ਦੁੱਧ ਘਟ ਜੂਗਾ ਜੀ, ਸਾਡੇ ਪਸ਼ੂ ਗੱਭਣ ਨਹੀਂ, ਜਦ ਕਿ ਇਹ ਸਾਰੇ ਪਸ਼ੂਆਂ ਵਾਸਤੇ ਆਹ ਵੈਕਸੀਨ ਹੁੰਦੀ ਹੈਗੀ।
ਹਾਂ,
ਇਹਦੇ ਨਾਲ ਵੱਧ ਤੋਂ ਵੱਧ ਇੱਕ ਅੱਧਾ ਦਿਨ ਦੁੱਧ ਘਟਦਾ ਗਾ, ਪਰ ਉਹ ਪੂਰਾ ਹੋ ਜਾਂਦਾ।
ਠੀਕ ਹੈ।
ਪਰ ਜਦੋਂ ਬਿਮਾਰ ਹੋ ਜਾਂਦਾ ਪਸ਼ੂ ਆਪਣਾ, ਨਾਲੇ ਤਾਂ ਪੈਸੇ ਲੱਗਦੇ ਆਪਣੇ, ਨਾਲੇ ਫਿਰ ਉੱਥੇ ਦੁੱਧ 'ਤੇ ਨਹੀਂ ਆਉਂਦਾ।
ਹਾਂ,
ਇਹ ਤਾਂ ਲਵਾਉਣੀ ਚਾਹੀਦੀ ਹੈ ਸਾਰਿਆਂ ਨੂੰ ਜੀ।
ਠੀਕ ਹੈ। ਠੀਕ ਹੈ। ਜਿਹੜੀ ਹੁਣ ਮੂੰਹ ਖੁਰ ਦੀ ਬਿਮਾਰੀ ਚੱਲ ਕੇ ਹਟੀ ਆ, ਤੁਸੀਂ ਡਾਕਟਰ ਹੋ, ਪਿੰਡਾਂ 'ਚ ਜਾਂਦੇ ਆਉਣੇ ਹੋ, ਕਿੰਨਾ ਕੁ ਨੁਕਸਾਨ ਕੀਤਾ ਉਹਨੇ ਬਿਮਾਰੀ ਨੇ?
ਹਾਂਜੀ। ਨਹੀਂ, ਆਪਣੇ ਏਰੀਏ 'ਚ ਤਾਂ ਹਜੇ ਬਚਾਅ ਹੈਗਾ ਜੀ, ਵਧੀਆ ਹੈਗਾ।
ਠੀਕ ਹੈ।
ਮਤਲਬ ਇੰਨਾ ਨੁਕਸਾਨ ਨਹੀਂ ਹੋਇਆ, ਪਰ ਜਿੱਥੇ ਲੋਕ ਵੈਕਸੀਨ ਨਹੀਂ ਲਵਾਉਂਦੇ ਉੱਥੇ ਨੁਕਸਾਨ ਹੋ ਜਾਂਦਾ ਜੀ ਫਿਰ।
ਹਾਂ, ਠੀਕ ਹੈ। ਇਹਦੀ ਰੋਕਥਾਮ ਲਈ ਜਿਵੇਂ ਹੁਣ ਵੀ ਹਜੇ ਉਹਦਾ ਪ੍ਰਕੋਪ ਹੈਗਾ ਗਾ, ਉਹਦੀ ਰੋਕਥਾਮ ਲਈ ਕੀ ਕਰਨਾ ਚਾਹੀਦਾ ਗਾ ਲੋਕਾਂ ਨੂੰ, ਆਪਾਂ ਵੀਡੀਓ ਦੇ ਜ਼ਰੀਏ ਦੱਸ ਸਕੀਏ?
ਹਾਂਜੀ ਹਾਂ। ਰੋਕਥਾਮ ਲਈ ਤਾਂ ਮੇਨ ਤਾਂ ਵੈਕਸੀਨ ਹੀ ਆ ਜੀ।
ਠੀਕ ਹੈ।
ਵੈਕਸੀਨ ਲਵਾਉਣੀ ਚਾਹੀਦੀ ਹੈ ਜ਼ਰੂਰੀ ਸਭ ਤੋਂ ਪਹਿਲਾਂ ਤਾਂ।
ਠੀਕ ਹੈ।
ਹਾਂਜੀ।
ਤੇ ਹੋਰ ਜਿਵੇਂ ਇੱਕ ਦੇਸੀ ਘਰੇਲੂ ਨੁਸਖੇ ਕਹਿੰਦੇ ਹੁੰਦੇ ਵੀ ਪਿਆਜ਼ ਕੱਟ ਕੇ ਇੱਕ ਗੁੜ ਦੇ ਦਿਓ ਵੀ ਉਹ?
ਨਹੀਂ, ਉਹ ਤਾਂ ਨਹੀਂ ਕੋਈ ਇੰਨਾ ਹੋ ਜੀ, ਵੈਕਸੀਨ ਹੀ ਜ਼ਰੂਰੀ ਆ, ਵੈਕਸੀਨ ਬਿਨਾਂ ਕੋਈ ਹੱਲ ਨਹੀਂ।
ਠੀਕ ਹੈ।
ਹਾਂਜੀ ਹਾਂ।
ਵੀ ਇਹ ਤੁਸੀਂ ਜਿਵੇਂ ਕੋਈ ਵੀ ਬਿਮਾਰੀ ਹੁੰਦੀ ਉਹਦੀ ਰੋਕਥਾਮ ਲਈ ਸਰਕਾਰ ਪਹਿਲਾਂ ਉਪਰਾਲਾ ਕਰਦੀ।
ਪਹਿਲਾਂ ਵੈਕਸੀਨ ਲਾਉਂਦੀ ਆ ਜੀ, ਸਾਰੇ ਲਵਾਉਣ ਵੱਧ।
ਠੀਕ, ਹਰੇਕ ਸਰਕਾਰ ਕਰਦੀ ਸੀ ਪਹਿਲਾਂ ਤੇ।
ਹਾਂਜੀ ਹਾਂਜੀ, ਸਾਰੇ ਹੀ। ਇਹ ਤਾਂ ਮਹਿਕਮੇ ਵੱਲੋਂ ਵਧੀਆ ਵੈਕਸੀਨ ਆਉਂਦੀ ਆ ਜੀ।
ਠੀਕ ਹੈ, ਵੀ ਕਿ ਇਹੀ ਸਰਕਾਰ ਨੇ ਉਹ। ਠੀਕ ਹੈ।
ਹਾਂਜੀ ਹਾਂ।
ਤੇ ਬਈ ਸਾਨੂੰ ਤਾਂ ਇਹ ਉਪਰਾਲਾ ਸਰਕਾਰ ਦਾ ਬਹੁਤ ਵਧੀਆ ਲੱਗਿਆ ਨਾ, ਜਿਵੇਂ ਡਾਕਟਰ ਸਾਹਿਬ ਘਰੋਂ ਘਰੀ ਜਾ ਕੇ ਟੀਕੇ ਲਾ ਰਹੇ ਨੇ।
ਹਾਂਜੀ ਹਾਂ।
ਤੇ ਇੱਧਰ ਇਹ ਕਿਸਾਨ ਭਰਾ ਨੇ, ਇਹਨਾਂ ਦੇ ਮੱਝਾਂ ਦੇ ਟੀਕੇ ਲਾਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਵੀਰ ਜੀ ਤੁਹਾਡਾ?
ਗੁਰਸੇਵਕ ਸਿੰਘ।
ਤੇ ਬਾਈ ਤੁਸੀਂ ਮੱਝਾਂ ਦੇ ਟੀਕੇ ਲਵਾਏ ਨੇ, ਤੇ ਮਤਲਬ ਕਿ ਤੁਸੀਂ ਕਿਵੇਂ ਕਹਿਣਾ ਚਾਹੁੰਦੇ ਹੋ ਵੀ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੇ ਹੋ ਜਿਵੇਂ ਕੋਈ ਬਿਮਾਰੀ ਆ ਜੇ?
ਸਰਕਾਰ ਦਾ ਧੰਨਵਾਦ ਹੀ ਹੈ ਜੀ, ਜਿਹੜੀ ਆਪਣੀ ਮੱਝਾਂ ਦੇ ਫਰੀ ਟੀਕੇ ਲੱਗ ਰਹੇ ਨੇ ਅੱਜ 5 ਰੁਪਈਆਂ ਦੇ ਵਿੱਚ ਟੀਕਾ, ਆਪਣੀ ਮੱਝ ਚੰਗੀ ਹੁੰਦੀ ਆ, ਵਧੀਆ ਹੀ ਇਹ ਗੱਲ ਆ।
ਠੀਕ ਹੈ।
ਹਾਂ
ਜੇ ਕੋਈ ਬਿਮਾਰੀ ਆ ਜੇ, ਅਣਹੋਣੀ ਘਟਨਾ ਉਹ ਵਾਪਰ ਜਾਂਦੀ ਹੈ ਨਾ ਫਿਰ।
ਹਾਂ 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 ਜੀ, ਭਾਵੇਂ ਆਪਾਂ ਨੂੰ ਕੋਈ ਗੱਲ ਨਹੀਂ, ਆਪਣੀ ਸਰਕਾਰ ਫਰੀ ਟੀਕੇ ਲਾ ਰਹੀ ਆ, ਇਹ ਚੰਗੀ ਗੱਲ ਹੀ ਆ।
ਠੀਕ ਹੈ। ਠੀਕ ਹੈ।
ਸਰਕਾਰ ਦਾ ਧੰਨਵਾਦ ਬਹੁਤ ਆ।
ਠੀਕ ਹੈ।
ਹਾਂ।
ਤੇ ਲੈ ਵੀ ਦਰਸ਼ਕੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹਨਾ, ਵੀ ਸਰਕਾਰ ਚਾਰੇ ਪਾਸੇ ਵੀ ਮੇਨ ਗੱਲ ਤਾਂ ਸਾਡੀ ਐਂ ਸੀ ਕਹਿਣ ਦੀ ਬੀਬੀ ਬਾਈ, ਟੀਕੇ ਜਦੋਂ ਹਨਾ ਕੋਈ ਇਹ ਵੀਰ ਆਉਂਦੇ ਨੇ, ਡਾਕਟਰ ਆਉਂਦੇ ਨੇ, ਤਾਂ ਟੀਕੇ ਇਹਨਾਂ ਤੋਂ ਜ਼ਰੂਰ ਲਵਾਇਆ ਕਰੋ। ਤੇ ਹੁਣ ਤੁਹਾਨੂੰ ਜਿਹੜਾ ਮੇਨ ਮੋਟਿਵ ਦੱਸਦਾ ਮੈਂ ਵੀਡੀਓ ਬਣਾਉਣ ਦਾ, ਮੈਂ ਕੋਈ ਅਨਪੜ੍ਹ ਨਹੀਂ ਹੈਗਾ, ਮੈਨੂੰ ਸਾਰੀ ਜਾਣਕਾਰੀ ਆ। ਸਾਡਾ ਵੀਡੀਓ ਬਣਾਉਣ ਦਾ ਮਕਸਦ ਆਈਂ ਸੀ ਵੀ ਲੋਕ ਜਾਗਰੂਕ ਹੋ ਜਾਣ। ਜੇ ਹੁਣ ਮੈਂ ਦੋਨੇ ਡਾਕਟਰ ਸਾਹਿਬਾਂ ਨੂੰ ਖੜ੍ਹਾ ਕੇ ਇੱਥੇ ਐਂ ਲੱਗ ਜਾਂਦਾ ਵੀ ਡਾਕਟਰ ਸਾਹਿਬ ਤੁਸੀਂ ਟੀਕੇ ਕਾਹਦੇ ਲਾਉਣੇ ਹੋ, ਤਾਂ ਸਾਡੀ ਵੀਡੀਓ ਕਿਸੇ ਨੇ ਨਹੀਂ ਦੇਖਣੀ। ਸਾਡਾ ਇੱਕ ਜਰੀਆ ਲੋਕਾਂ ਨੂੰ ਸਮਝਾਉਣ ਦਾ ਵੀ ਬਾਈ ਟੀਕੇ ਜ਼ਰੂਰ ਲਵਾਓ। ਬਾਕੀ ਡਾਕਟਰ ਸਾਹਿਬ ਦੁਬਾਰੇ ਅਪੀਲ ਕਰਨਗੇ।
ਹਾਂਜੀ ਹਾਂਜੀ, ਵੈਕਸੀਨ ਸਾਰਿਆਂ ਨੂੰ ਲਵਾਉਣੀ ਚਾਹੀਦੀ ਹੈ ਜੀ। ਘਰ ਘਰ ਜਾ ਕੇ ਵੈਕਸੀਨ ਲੱਗ ਰਹੀ ਆ, ਸਾਰੇ ਜਣਿਆਂ ਨੂੰ ਵੈਕਸੀਨ ਲਵਾਉਣੀ ਚਾਹੀਦੀ।
ਠੀਕ ਹੈ ਜੀ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰੇਕ ਪਿੰਡ ਤੱਕ ਪਹੁੰਚਾ ਦਿਓ ਵੀ ਜਦੋਂ ਵੀ ਤੁਹਾਡੇ ਏਰੀਏ ਦੇ ਵਿੱਚ ਡਾਕਟਰ ਮੂੰਹ ਖੋਰ ਦੇ ਜਾਂ ਗਲ ਘੋਟੂ ਦੇ ਟੀਕੇ ਲਾਉਣ ਆਉਣ ਤਾਂ ਉਹਨਾਂ ਨੂੰ ਟੀਕੇ ਜ਼ਰੂਰ ਲਵਾਇਓ। ਧੰਨਵਾਦ।
ਧੰਨਵਾਦ।